ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ, ਤੇ ਟਾਈਮ ਜੀ ਅੱਠ ਵੱਜ ਗਏ ਤੇ ਲੇਟ ਹੋ ਗਏ ਨਾ ਬੱਚਿਆਂ ਨੇ, ਦੋਨਾਂ ਨੇ, ਤਿੰਨਾਂ ਨੇ ਲੇਟ ਕਰਾਤਾ ਮੈਨੂੰ। ਦੋ ਵਾਰੀ ਤਾਂ ਮੈਂ ਝਾੜੂ ਕਰਤਾ, ਪੜਾਕੇ ਮਗਰ ਦੇ ਮਗਰ ਪੜਾਕੇ ਉਹ ਕਰੀ ਜਾਂਦੇ ਆ। ਫਿਰ ਪ੍ਰੀਤ ਨੇ ਮਤਲਬ ਕਹਿੰਦੀ ਮੈਂ ਮੰਮੀ ਨਵਾਂ ਸੂਟ ਹੀ ਪਾਉਣਾ, ਤੇ ਪ੍ਰੀਤ ਨੇ ਅੱਜ ਆਹ ਸੂਟ ਪਾਇਆ ਜੀ ਨਵਾਂ। ਸਤਿ ਸ਼੍ਰੀ ਅਕਾਲ ਬੁਲਾ ਦੇ ਪ੍ਰੀਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਮੀ ਤੇ ਆਹ ਵਾਲਾ ਪਾਉਣਾ ਉਸਨੇ।
ਤੇ ਹਾਂ, ਇਹ ਪਾ ਲੂੰ। ਤੇ ਇਹ ਮਨਪ੍ਰੀਤ ਭੈਣ ਨੇ ਸੂਟ ਭੇਜਿਆ ਸੀਗਾ, ਤੇ ਪ੍ਰੀਤ ਨੇ ਫਿਰ ਇਹੀ ਸੂਟ ਕਹਿੰਦੀ ਮੰਮਾ ਮੈਂ ਨਵਾਂ ਹੀ ਸੂਟ ਪਾਉਣਾ ਆਂਟੀ ਵਾਲਾ, ਤੇ ਫਿਰ ਸਿਲਾਈ ਕਰਵਾ ਲਿਆ ਸੀਗਾ ਤੇ ਨਵਾਂ ਸੂਟ ਪਾਇਆ ਅੱਜ ਪ੍ਰੀਤ ਨੇ। ਤੇ ਆਪਣੇ ਉਹੀ ਪਾਇਆ ਜਿਹੜਾ ਆਪਾਂ ਘਰੇ ਪਾਉਣੇ ਹੁੰਦੇ ਨਾਰਮਲ, ਕਿਉਂਕਿ ਆ ਕੇ ਪੋਚੇ ਵਗੈਰਾ ਲਾਉਣੇ, ਕੰਮ ਸਾਰਾ ਪਿਆ ਹੈਗਾ। ਤੇ ਤੇ ਇੱਧਰ ਆਪਣਾ ਆਹ ਮੁੰਡਾ ਅਜੇ ਨਹਾਤਾ ਨਹੀਂ। ਤੇ ਸਮਾਨ ਤਿਆਰ ਆ ਜੀ ਸਾਰਾ, ਬਸ ਲੱਸੀ ਵਗੈਰਾ ਸਾਰੀ ਬਣਾ ਰੱਖੀ ਹੈ ਤੇ ਅਸੀਂ ਚੱਲਦੇ ਹਾਂ ਜੀ ਖੇਤ। ਤੇ ਬਾਕੀ ਕੱਲ੍ਹ ਵਾਲੀ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you ਭੈਣੇ ਸਾਰਿਆਂ ਨੂੰ, ਹੈਪੀ ਦੀਵਾਲੀ। ਤੇ ਹੱਸਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਚਲੋ ਜੀ, ਅੱਜ ਆਪਾਂ ਹਨਾ ਬਲੌਗ ਸਟਾਰਟ ਕਰਦਾ ਇੱਕ ਵਾਰੀ, ਤੇ ਨਾਲ ਦੀ ਨਾਲ ਸ਼ਾਰਟ ਆਪਾਂ ਅੱਗੇ ਦੀ ਅੱਗੇ ਜੋੜਦੇ ਜਾਵਾਂਗੇ। ਤੇ ਜਿਵੇਂ ਜਿਵੇਂ ਟਾਈਮ ਹੋਈ ਜਾਂਦਾ ਮਹਿੰਦੀ ਉਨੀ ਕੁ ਜ਼ਿਆਦਾ ਹਨਾ ਰੰਗ ਕਲਰ ਬਹੁਤ ਸੋਹਣਾ ਆਈ ਜਾਂਦਾ, ਗੂੜੀ ਹੋਈ ਜਾਂਦੀ ਹੈ। ਚਲੋ ਜੀ, ਤੇ ਹਜੇ ਜਸ਼ਨ ਕੱਪੜੇ ਪਾਈ ਜਾਂਦੀ ਹੈ ਹਨਾ, ਨਵਾਂ ਸੂਟ ਜਿਹੜਾ ਕਾਲਿਆਂ ਨੂੰ ਲਿਆਂਦਾ ਉਹ ਪਾਊਗੀ ਹੁਣ, ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਚਲੋ ਜੀ, ਅਸੀਂ ਹੁਣ ਲੱਸੀ ਪਾਏਗੇ ਫਟਾਫਟ। ਲਓ ਜੀ, ਜਸ਼ਨ ਨੇ ਆਪਣੇ ਨੇ ਇਹ ਸੂਟ ਪਾਇਆ ਹੈਗਾ ਜਿਹੜਾ ਆਪਾਂ ਲਿਆਂਦਾ ਸੀ ਕਾਲਿਆਂ ਵਾਂਗੂ, ਤੇ ਇਹ ਇਹਦੇ ਡੈਡੀ ਨੇ ਦਵਾਇਆ ਇੱਕ ਹਿਸਾਬ ਨਾਲ, ਕਿਉਂਕਿ ਉਹਨੇ ਕਿਹਾ ਸੀ ਵੀ ਇਹਨਾਂ ਨੂੰ ਕੁੜੀਆਂ ਨੂੰ ਸੂਟ ਦਵਾ ਦੀ, ਤੇ ਇਹ ਜਸ਼ਨ ਨੂੰ ਦਵਾਇਆ ਉਹਦੇ ਡੈਡੀ ਨੇ। ਠੀਕ ਹੈ ਜਸ਼ਨ?
ਹਾਂ।
ਤੇ ਮੈਂ ਤਾਂ ਇੱਕ ਨਾਲ ਜਾਣ ਵਾਲਾ ਬੰਦਾ ਸੀ, ਉਹਦੇ ਡੈਡੀ ਨੇ ਕਿਹਾ ਹਨਾ ਆਪਾਂ ਫੇਰ ਸੂਟ ਲਏ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਜਸ਼ਨ ਕਿਵੇਂ ਲੱਗਦੀ ਹੈ ਸੂਟ 'ਚ। ਉਹਦਾ ਬਟਨ ਕਿੱਥੇ ਹੈ? ਨਹੀਂ ਪਤਾ। ਤੇ ਬਹੁਤ ਵਧੀਆ ਸਾਈਜ਼ ਆਇਆ, ਫੁੱਲ ਸਾਈਜ਼, ਮਤਲਬ ਨਾ ਵੱਡਾ ਨਾ ਛੋਟਾ ਹਨਾ, ਸੂਟ ਦਾ ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਪਿਆਰਾ ਤੇ ਸੋਹਣਾ ਲੱਗਦਾ ਜਸ਼ਨ ਦੇ ਪਾਇਆ।
ਜਸ਼ਨ।
ਤੇ ਮੈਨੂੰ ਪਤਾ ਇਹੋ ਜਿਹੇ ਸੂਟ ਸਾਡੇ ਉੱਦਾਂ ਨਹੀਂ ਮਿਲਦੇ ਜੀ। ਤੁਸੀਂ ਕਹੋਗੇ ਹਨਾ ਵੀ ਕੋਈ ਭੈਣਾਂ ਸ਼ਾਇਦ ਸੋਚਣਗੀਆਂ ਵੀ ਅੱਧੀ ਰਾਤ ਨੂੰ ਕਾਲਿਆਂ ਲਈ ਗਏ ਹਨਾ। ਮੈਂ ਨਾਲੇ ਤਾਂ ਬੱਚਿਆਂ ਦਾ ਸਕੂਲ ਨਹੀਂ ਮਿਸ ਕਰਾਇਆ ਦੇਖੋ ਜੀ ਹਨਾ, ਤੇ ਨਾਲੇ ਇਹ ਕੱਪੜਾ ਤੇ ਇਹ ਸੂਟ ਇੱਥੇ ਨਹੀਂ ਮਿਲਦੇ। ਖਾਲੀ ਜਸ਼ਨ ਆ,
ਤੇ ਇਹਦੇ ਮੈਂ ਇਹਨੂੰ ਲਾ ਵੀ ਸਕਦੀ ਹਾਂ ਤੇ ਆਹ ਚਿੱਟੀ ਸ਼ਰਟ ਵੀ ਪਾ ਸਕਦੀ ਹਾਂ।
ਤੇ ਇੱਥੇ ਸਾਡੇ ਇਹੋ ਜਿਹਾ ਕੱਪੜਾ ਜਮਾ ਵੀ ਨਹੀਂ ਮਿਲਦਾ, ਭਾਵੇਂ ਦੀ ਦੋ ਹਜ਼ਾਰ ਚ ਲੈ ਲਓ ਸੂਟ, ਪਰ ਇਹੋ ਜਿਹਾ ਕੱਪੜਾ ਸਾਡੇ ਨਹੀਂ ਮਿਲਦਾ। ਇਸ ਕਰਕੇ ਮੈਂ ਕਿਹਾ ਤੁਰ ਫਿਰ ਤੁਰ ਫਿਰ ਕੇ ਖਰੀਦ ਖਰੀਦ ਸਕਦੇ, ਪੈਸੇ ਲਾਉਣੇ ਜਦੋਂ ਹਨਾ, ਤੁਰ ਫਿਰ ਕੇ ਆਪਦਾ ਕੱਪੜਾ ਵਧੀਆ ਦੁਕਾਨ ਤੋਂ ਖਰੀਦ ਲਿਆ ਸੀ। ਤੇ ਹੁਣ ਅਸੀਂ ਚੱਲਦੇ ਹਾਂ ਜੀ ਖੇਤ। ਲਓ ਜੀ, ਆਪਾਂ ਚੱਲੇ ਲੱਸੀ ਪਾਉਣ, ਤੇ ਮੈਂ ਤੇ ਪ੍ਰੀਤ ਤੇ ਜਸ਼ਨ ਤੇ ਨਿੱਕੀ ਜਸ਼ਨ ਉਹ ਡੈਡੀ ਨਾਲ ਆਉਣਗੇ, ਡੈਡੀ ਦੁੱਧ ਫੜਾਉਣ ਗਏ ਸੀ ਘਰੇ। ਤੇ ਠੰਡ ਹੋ ਗਈ ਜੀ ਬਹੁਤ ਜ਼ਿਆਦਾ ਹਨਾ ਹੁਣ ਤਾਂ, ਤੇ ਅੱਜ ਦਿਨ ਹੋਰ ਹੀ ਹੈ।
ਪ੍ਰੀਤ ਆਪਣੀ ਸਕੂਟਰੀ ਚਲਾਈ ਜਾਂਦੀ ਹੈ ਤੇ ਆਪਾਂ ਬੈਠੇ ਆ ਮਗਰ ਹਨਾ। ਤੇ ਧੀਆਂ ਭਾਵਾਂ ਦੀ ਪੁੱਤ ਹੈ ਹਨਾ, ਸੁੱਖ ਦੇਣ ਵਾਲੇ ਹੋ ਜਾਂਦੇ ਆ। ਤੇ ਅੱਜ ਪ੍ਰੀਤ ਦੇ ਮਗਰ ਬੈਠ ਕੇ ਸਕੂਟਰੀ ਤੇ ਸਕੂਨ ਜਿਹਾ ਮਿਲ ਗਿਆ ਵੀ ਚਲੋ ਬੱਚੇ ਹਨਾ ਵੱਡੇ ਹੋ ਗਏ ਬੱਚੇ, ਹੁਣ ਸੁੱਖ ਦੇਣ ਵਾਲੇ ਹੋ ਗਏ, ਸਹਾਰੇ ਵਾਲੇ ਹੋ ਗਏ। ਤੇ ਲਓ ਜੀ, ਆਪਣਾ ਡਰਾਈਵਰ ਪਹੁੰਚ ਕੇ ਬਹਿ ਗਿਆ ਸੀ ਡਰਾਈਵਰ ਸਾਹਿਬ ਆਪਣਾ, ਤੇ ਆਪਾਂ ਬੈਠੇ ਆ ਮਗਰ। ਚਲੋ ਮੈਂ ਕਿਹਾ ਵੀਡੀਓ ਸ਼ੇਅਰ ਕਰ ਲਿਆ। ਚਲੋ ਜੀ, ਫੇਰ ਆਪਾਂ ਖੇਤ ਜਾ ਕੇ ਮਿਲਦੇ ਹਾਂ। ਲਓ ਆਪਾਂ ਪਹੁੰਚ ਗਏ ਜੀ ਖੇਤ ਤੇ ਕਲੀ ਕਰਕੇ ਹਨਾ, ਤੇ ਪੰਜ ਕੁ ਮਿੰਟ ਵੇਟ ਕਰਕੇ ਫੇਰ ਲੱਸੀ ਪਾਵਾਂਗੇ, ਕਲੀ ਸੁੱਕ ਜੂਗੀ ਇੰਨੇ। ਹੁਣ ਤਾਂ ਪੱਟਾ ਪਟਾਈ ਹੋਈ ਜਾਂਦੀ ਨਰਮੇ ਦੀ, ਕਿਉਂਕਿ ਨਰਮੇ ਹੈ ਨਹੀਂ ਜੀ, ਕੁਛ ਵੀ ਨਹੀਂ ਗੇ, ਤਾਣੇ ਨਰਮੇ ਆ, ਨਾ ਤਾਂ ਚੁਗਿਆ ਜਾਂਦਾ, ਦਿਹਾੜੀ ਭਾਲਦੀਆਂ ਹਨਾ ਬੁੜੀਆਂ ਵੀ ਜਿਹੜੀਆਂ ਚੁਗਾਉਣ ਵਾਲੀਆਂ ਨਰਮਾ। ਹੁਣ ਤਾਂ ਨਰਮੇ ਪੱਟਣ 'ਚ ਹੀ ਫਾਇਦਾ ਹੈਗਾ, ਹੁਣ ਹੀ ਹਟ ਗਏ ਨਰਮੇ ਤਾਂ ਹੁਣ। ਚਲੋ ਜੀ, ਫੇਰ ਮਿਲਦੇ ਆਪਾਂ। ਲਓ ਜੀ, ਆ ਜਾਓ ਸਾਰੇ ਭੈਣ ਭਰਾ, ਚਾਹ ਪੀ ਲਓ। ਚਾਹ ਨਹੀਂ, ਦੁੱਧ 'ਚ ਪੱਤੀ ਪਾਈ ਹੈ ਤੇ ਨਾਲ ਆਪਾਂ ਖਾਈ ਜਾਂਦੇ ਹਾਂ ਮਠਿਆਈ।
ਦੁੱਧ ਚ ਪਾ ਕੇ ਪੱਤੀ ਪਿਆਉਣੀ ਆ, ਹਜੇ ਆਖਦੇ ਨੇ ਮੈਨੂੰ ਚਾਹ ਨਹੀਂ ਪਿਆਉਂਦੀ। ਹਜੇ ਸਾਨੂੰ ਬਦਨਾਮ ਕਰਦੀ ਹੈ ਕਿ ਨਹੀਂ?
ਮੈਂ ਇਹ ਨਹੀਂ ਕਹਿੰਦੀ ਦੁੱਧ 'ਚ ਪੱਤੀ ਜ਼ਰੂਰ ਪਾਤੀ, ਪਰ ਮੇਰਾ ਮਠਿਆਈ ਦਾ ਨਾਂ ਲੈਤਾ ਮੇਰੇ ਪੁੱਤ ਨੇ ਲਿਆ ਕੇ ਦਿੱਤੀ, ਜਸ਼ਨ ਨੇ, ਕਹਿੰਦਾ ਮਾਸੀ ਖਾ ਲਾ, ਤੂੰ ਕਿੰਨੀ ਲਿੱਸੀ ਹੋਈ ਪਈ ਹੈ।
ਅਗਲਾ ਵੇਖਣ ਵਾਲਾ ਵੀ ਤੈਨੂੰ ਕਮੈਂਟ ਕਰੂਗਾ, ਹਾਂ ਭਾਈ ਬਹੁਤ ਲਿੱਸੀ ਹੋਈ ਪਈ ਹੈ।
ਲੱਸੀ ਲੱਸੀ ਕਿਹੜੇ ਪਾਸੋਂ ਹੋਈ ਪਈ ਐ?
ਉਹ ਵੇਖ ਕੁੜੀ ਨਿੱਕੀ ਕਿਹੜੇ ਪਾਸੋਂ ਦਿੱਤੀ ਹੈ?
ਕਿਹੜੇ ਪਾਸੋਂ ਹੋਈ ਹੈ ਪੁੱਤ?
ਕਿਹੜੇ ਪਾਸੋਂ ਵੀ ਨਹੀਂ।
ਹੋਰ ਜਸ਼ਨ ਕਹਿੰਦਾ ਮਾਸੀ ਖਾ ਲਾ ਇੱਕ ਅੱਧੀ ਮਾੜੀ ਮੋਟੀ, ਇੰਨੀ ਵੀਕ ਵੀਕਨੈਸ ਸਾਰੀ ਕੁਝ ਖਾ ਤਾਂ ਲਿਆ ਕਰ।
ਸਹੀ ਹੈ।
ਇੱਧਰ ਲਖਵੀਰ ਮਸਾਲਾ ਰਗੜੀ ਦੀ ਸਬਜ਼ੀ ਬਣਾਉਂਦੇ ਆ।
ਲਓ ਜੀ, ਆਪਾਂ ਬਣਾਉਂਦੇ ਸੀ ਸਬਜ਼ੀ ਆਲੂ ਮਟਰ ਤੇ ਬਸ ਫਿਰ ਰੋਟੀ ਖਵਾਉਣੇ ਡੈਡੀ ਨੂੰ।
ਆਹ ਮਟਰਾਂ ਦੀ ਵਧੀਆ ਬਣਦੀ ਸਬਜ਼ੀ, ਇਹ ਦੂਜੇ ਆ।
ਖੀਰ ਆਪਣੀ ਬਣੀ ਪਈ ਹੈ।
ਜੱਸ ਨੂੰ ਆਸਤਵਾਜੀ ਉੱਠਣ ਵਾਲਾ।
ਤੂੰ ਸਾਡੀ ਸਬਜ਼ੀ ਖਾ ਜਾਏਂਗੀ।
ਲਓ ਜੀ, ਆਪਾਂ ਬਣਾਉਣੇ ਕੁਛ ਮਿੱਠਾ ਦੀਵਾਲੀ ਦਾ ਕਰਕੇ, ਸੌਂਫ ਪਾ ਲਈ। ਮਿੱਠਾ ਸੋਡਾ ਦੇਖਦੇ ਹਾਂ ਕਿੰਨਾ ਕੁ ਹੈ। ਬਸ ਬਹੁਤ ਆ ਨਾ, ਸਾਰਾ ਤਾਂ ਕੀ ਪਾਉਣਾ। ਕੁਛ ਪਾਉਣੇ ਆਪਾਂ ਦੁੱਧ ਕੱਚਾ ਰੱਖਿਆ ਸੀਗਾ ਮੈਂ, ਬਹੁਤ ਘੰਟਾ ਸਾਰਾ ਹੋ ਗਿਆ ਗੁੜ ਭਿਉਂਤੇ ਨੂੰ, ਤੇ ਹੁਣ ਭਿੱਜਿਆ ਜਾ ਕੇ।
ਚਲੋ ਮੈਂ ਮਿੱਠਾ ਬਣਾ ਲੈਣੇ, ਜਵਾਕ ਖਾ ਲੈਣਗੇ, ਨਾਲੇ ਚੰਗਾ ਹੁੰਦਾ ਦੀਵਾਲੀ ਵਾਲੇ ਦਿਨ ਕਿ ਨਹੀਂ ਕੋਈ ਮਿੱਠੀ ਚੀਜ਼ ਬਣਾਈ। ਹਜੇ ਇਹਨਾਂ ਦੇ ਪੜਾਕੇ ਵਗੈਰਾ ਜਵਾਕਾਂ ਨੂੰ ਕੁਝ ਨਹੀਂ ਲਿਆ ਕੇ ਦਿੱਤਾ ਵਿਚਾਰਿਆਂ ਨੂੰ, ਲਿਆਉਣ ਵਾਲੇ ਆ।
ਉਹ ਮੈਂ ਹੁਣ ਦੁਪਹਿਰੇ ਕੀ ਜਾਵਾਂਗੇ ਆਪਾਂ, ਆਥਣੇ ਲਿਆਵਾਂਗੇ।
ਹੂੰ ਆਥਣੇ ਆਪਾਂ ਕਈ ਕੰਮ ਹੈ, ਖੇਤ ਵੀ ਜਾਣਾ ਹੈ,
ਆਥਣੇ ਤਾਂ ਆਪਾਂ ਖੇਤ ਵੀ ਜਾਣਾ। ਹੁਣ ਕਿੰਨਾ ਟਾਈਮ ਹੋ ਗਿਆ ਵੈਸੇ?
ਗੁਰਦੁਆਰੇ ਵੀ ਜਾਣਾ।
ਤਿੰਨ ਕੁ ਵਜੇ ਨੂੰ ਤਾਂ ਬਣ ਜਾਣਗੀਆਂ।
ਹੂੰ ਚੱਲ ਵਜੇ।
ਫਿਰ ਆਪਾਂ ਸਾਢੇ ਤਿੰਨ ਵਜੇ ਉੱਥੇ ਪਟਾਕੇ ਲੈਣ ਤੇ ਮਠਾਈਆਂ ਲੈਣ ਵਗ ਜਾਂਗੇ।
ਹੂੰ ਹੂੰ
ਫਿਰ ਬਾਅਦ 'ਚ ਆਪਾਂ ਖੇਤ ਜਾਵਾਂਗੇ ਪਟਾਕੇ ਲੈ ਕੇ, ਦੀਵੇ ਲੈ ਕੇ। ਦੀਵੇ ਆਪਾਂ ਉੱਤੇ ਵੀ ਲਾਵਾਂਗੇ।
ਹੂੰ ਲਾਵਾਂਗੇ।
ਸਿੱਧੀ।
ਹਾਂ ਹਾਂ ਰੱਖ ਲਾ। ਲਓ ਜੀ, ਆਪਾਂ ਲੱਗਦੇ ਹਾਂ ਹੁਣ ਰੋ ਮਤਲਬ ਰੋਟੀਆਂ ਵੇਲਣ, ਫਿਰ ਇਹ ਤੋਂ ਬਾਅਦ ਆਪਾਂ ਮੱਠੀਆਂ ਕੱਟਾਂਗੇ। ਤੇ ਇੱਥੇ ਮੈਂ ਆਟਾ ਗੁੰਨ ਲਿਆ, ਮੈਂ ਵੇਲੀ ਜਾਊਂਗੀ, ਪੇੜੇ ਕਰੀ ਜਾਊਂਗੀ ਤੇ ਜਸ਼ਨ ਤੇ ਪ੍ਰੀਤ ਕੱਟੀ ਜਾਣ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਬਣਾਵਾਂਗੇ ਮੱਠੀਆਂ ਦੀਵਾਲੀ ਤੇ।
ਮੱਠੀਆਂ ਦੀਵਾਲੀ ਤੇ। ਤੂੰ ਕੀ ਕਹਿਣਾ ਚਾਹੇਗਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਖਾ ਕੇ ਨਾ ਹੁਣ ਖੀਰ ਤੇ ਬਾਟੀਆਂ ਉਹ ਪੰਗਾ ਬੈੱਡ ਦੀ ਹਜੇ ਤੱਕ। ਲਓ ਜੀ, ਅਸੀਂ ਹਨਾ ਫਟਾਫਟ ਵੇਲ ਲਈਏ, ਬਣਾ ਲਈਏ ਕੁਛ ਮਿੱਠਾ ਦੀਵਾਲੀ ਤੇ, ਤੇ ਕੰਮ ਸਾਡੇ ਹੋਰ ਬਹੁਤ ਕਰਨ ਵਾਲੇ ਪਏ, ਉਹ ਵੀ ਕਰੀਏ ਅਸੀਂ। ਲਓ ਜੀ, ਆਪਾਂ ਬਣਾਉਣੇ ਹੁਣ ਮੱਠੀਆਂ, ਫਰਾਈ ਕਰਦੇ ਹਾਂ।
ਮੈਂ ਪਾਉਣੀ ਸੀ ਪਹਿਲੀ।
ਇੱਕ ਪਾ ਕੇ ਦੇਖਦੇ ਹਾਂ ਵੀ ਮਤਲਬ ਤੇਲ ਉੱਠ ਜਾ ਉੱਠ ਗਿਆ ਕਿ ਨਹੀਂ।
ਉੱਠ ਗਿਆ।
ਹੂੰ
ਮੈंने ਪਾਉਣੀ ਸੀ ਦੂਜੀ, ਤੀਜੀ।
ਤੂੰ ਬਸ ਆ ਜਾ, ਇਹ ਤੋਂ ਬਾਅਦ ਤੂੰ ਪਾ ਦੀ ਅਗਲਾ ਪੂਰ।
ਅਗਲੀ ਪਲੇਟ ਮੈਂ ਪਾਉਂਗਾ।
ਠੀਕ,
ਮੈਂ ਕਰ ਦੂੰ, ਕੱਢੂੰਗਾ ਵੀ।
ਕੋਈ ਨਹੀਂ ਕੱਢਦਾ।
ਆ ਹੋ ਗਈ।
ਲਓ ਜੀ, ਆਪਣੀ ਪਹਿਲੀ ਮੱਠੀ।
ਬਿਲਕੁਲ ਲੜ ਗਈ, ਰੜ ਗਈ।
ਇੰਨੇ ਕੁ ਤਾਂ ਹੋਣ ਹੀ ਬਰਾਊਨ, ਜ਼ਿਆਦਾ ਨਹੀਂ ਕਰਦੇ। ਤੇ ਆਜੋ ਜੀ ਸਾਰੇ ਭੈਣ ਭਰਾ, ਮੱਠੀਆਂ ਖਾ ਲਓ। ਹਨਾ ਜਸ਼ਨ?
ਹੂੰ ਸਾਰੀਆਂ ਕੱਢ ਲਾ ਅੰਮੀ।
ਕਰਦੀ ਹਾਂ। ਬਸ ਇਹਨਾਂ ਨੂੰ ਇਹੀ ਚੀਜ਼ ਸਭ ਤੋਂ ਜ਼ਿਆਦਾ ਪਸੰਦ ਆ ਜੀ ਮਿੱਠੇ 'ਚ। ਗੁਲਗੁਲੇ ਨਹੀਂ ਖਾਂਦੇ ਇੰਨੇ, ਗੁਲਗੁਲੇ ਘੱਟ ਖਾਂਦੇ ਆ। ਬਸ ਇਹ ਆਖ ਦਿੰਦੇ ਆ ਵੀ ਸਾਨੂੰ ਤਾਂ ਮੱਠੀਆਂ ਹੋਣ।
ਹਜੇ ਤਾਂ ਇਸ ਵਾਰ ਇਹਨਾਂ ਨੇ ਆਪਦੇ ਨਾਂ ਜੇ ਨਹੀਂ ਬਣਾ ਕੇ ਕੱਟੇ, ਨਹੀਂ ਤਾਂ ਕਾਚੂ ਨਾਲੇ ਰੋਟੀ ਤੇ ਆਪਦੇ ਨਾਂ ਦੇ ਪਹਿਲੇ ਬਣਾਉਂਦੇ ਹੁੰਦੇ ਸਪੈਲਿੰਗ ਜੇ। ਪਿਛਲੇ ਗੇੜੇ ਬਣਾਏ ਸੀਗੇ, ਐਤਕੀ ਤਾਂ ਬਣਾਏ ਨਹੀਂ ਇਹਨਾਂ ਨੇ, ਪਤਾ ਨਹੀਂ ਕੀ।
ਪਹਿਲਾ ਲੈਟਰ।
ਹੂੰ
ਚਲੋ ਜੀ,
ਤੇ ਹੁਣ ਅਗਲਾ ਪੂਰ ਜਸ਼ਨ ਪਾਊਗਾ ਭਾਈ, ਇਹਨੂੰ ਚਾਅ ਬਹੁਤ ਜ਼ਿਆਦਾ।
ਚਲੋ ਜੀ, ਫੇਰ ਮਿਲਦੇ ਆਂ।
ਲਓ ਜੀ, ਫਟਾਫਟ ਸਿੱਟ ਦੇ ਪੁੱਤ, ਫਿਰ ਇੱਕ ਆ ਜੂਗੀ, ਪਹਿਲਾਂ ਇਕੱਠੀਆਂ ਬਣ ਜਾਣ। ਬਸ ਉਹੀ ਕੱਲ੍ਹ ਵਾਲੀ ਗੱਲ ਜੀ, ਰੇ ਕੰਮ ਦੇ ਵਿੱਚ ਅੜਨਾ ਹੁੰਦਾ, ਕੋਈ ਵੀ ਕੰਮ ਕਰਨਾ ਮੈਂ ਕਰਨਾ। ਚਾਰ ਮਾਰ ਪੁੱਤ, ਇੱਕ ਪਾਸੇ ਰੜ ਜੂਗਾ।
ਕੀ?
ਚਾਰ।
ਚਾਰ ਚਾਰ ਹੁੰਦਾ ਹੈ?
ਹੂੰ, ਇਹਨੂੰ ਚਾਰ ਕਹਿੰਦੇ ਨੇ। ਚੱਲ ਹਾਂ, ਜਲਦੀ ਹਿਲਾ ਦੇ। ਸਰਦਾ ਨਹੀਂ ਪੁੱਤ ਤੈਨੂੰ ਮੱਠੀਆਂ ਬਣਾਏ ਬਿਨਾਂ ਕਿ ਰੇ ਕੰਮ 'ਚ ਹਿੱਸਾ ਪੱਤੀ ਲੈਣਾ ਹੁੰਦਾ, ਯੋਗਦਾਨ ਆਪਦਾ ਸਹਿਯੋਗ। ਹਾਂ, ਲਓ ਜੀ,
ਉਹ ਤਾਂ ਮੇਰਾ ਕੰਮ ਹੈ।
ਉਹ ਤਾਂ ਮੇਰਾ ਕੰਮ ਹੈ। ਕੱਢ ਦੇ ਬੇਟਾ, ਇੱਕ ਹੋਰ ਹੈਗੀ ਤੱਤਾ ਨਾ ਪਾਣੀ ਤੇਲ ਤੂਲ। ਲਓ ਜੀ, ਅਸੀਂ ਬਣਾ ਲਈਏ ਫਟਾਫਟ। ਲਓ ਜੀ, ਆਪਾਂ ਹੋ ਗਏ ਸੀ ਤਿਆਰ ਨਹਾ ਨੂੰ ਕੇ। ਇੱਧਰ ਜਸ਼ਨ ਤੇ ਪ੍ਰੀਤ ਵੀ ਤਿਆਰ ਖੜੀਆਂ ਨੇ ਤੇ ਆਪਾਂ ਚੱਲਦੇ ਹਾਂ ਥੋੜ੍ਹਾ ਜਿਹਾ ਬਾਜ਼ਾਰ ਹਨਾ।
ਪਾਇਆ ਸੀਗਾ
ਇਹਨਾਂ ਨੇ ਕੁਛ ਪਟਾਕੇ ਵਗੈਰਾ ਲੈਣੇ ਬੱਚਿਆਂ ਨੇ ਤੇ ਆਪਾਂ ਇਹਨਾਂ ਨੂੰ ਪਟਾਕੇ ਦਵਾ ਲਿਆਈਏ। ਤੇ ਮੈਂ ਅੱਜ ਬਲੈਕ ਸੂਟ ਪਾ ਲਿਆ ਹਨਾ, ਸਵੇਰੇ ਤਾਂ ਨਹੀਂ ਮੈਂ ਪਾਇਆ ਸੀ ਕਿਉਂਕਿ ਲੱਸੀ ਪਾਉਣੀ ਸੀਗੀ ਬਾਬਿਆਂ ਦੇ, ਤੇ ਹੁਣ ਆਪਾਂ ਬਲੈਕ ਸੂਟ ਪਾ ਲਿਆ। ਤੇ ਚਲੋ ਜੀ, ਆਪਾਂ ਸਮਾਨ ਮਾੜਾ ਮੋਟਾ ਬੱਚਿਆਂ ਨੂੰ ਦਵਾ ਲਈਏ। ਲਓ ਜੀ, ਹੁਣ ਲੈਂਦੇ ਪਟਾਕੇ ਜਸ਼ਨ ਤੇ ਪ੍ਰੀਤ।
ਲਓ ਲਓ ਜੀ, ਪਲੀਜ਼ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਹੁਣ ਆਪਣੀ ਪ੍ਰੀਤ ਬਣਾਉਂਦੀ ਹੈ ਰੰਗੋਲੀ, ਬਣਾਈ ਜਾਂਦੀ ਹੈ ਰੰਗੋਲੀ, ਤੇ ਮੈਂ ਤੁਹਾਨੂੰ ਕੋਲੇ ਜਾ ਕੇ ਦਿਖਾਉਣੀ ਆ। ਆਹ ਦੇਖੋ ਜੀ, ਕਿੰਨੀ ਸੋਹਣੀ ਮਹਿੰਗੀ ਉਹ ਰੰਗੋਲੀ ਬਣਾਈ ਆ। ਉਹ ਛੇਤੀ ਛੇਤੀ ਜਿਹੀ ਬਣਾਈ ਸੀ ਤਾਂ ਥੋੜੀ ਜੀ ਥੋੜਾ ਹੋ ਗਿਆ, ਨਹੀਂ ਤਾਂ ਬੜੀ ਸੋਹਣੀ ਬਣਾਉਂਦੀ ਇਹ, ਹੁਣ ਵੀ ਸੋਹਣੀ ਵੈਸੇ। ਤੇ ਮਨਪ੍ਰੀਤ ਜਿਹੜੇ ਦੀਦੀ ਨੇ ਜਿਹੜਾ ਸੂਟ ਭੇਜਿਆ ਸੀ, ਉਹ ਪ੍ਰੀਤ ਨੇ ਬਾਹਰ ਰੱਖਿਆ, ਤੇ ਮੈਂ ਤਾਂ ਜਿਹੜਾ ਕਾਲਾ ਜਿਹਾ ਲਿਆਂਦਾ ਸੀ ਉਹ ਪਾਇਆ।
ਇੱਧਰ ਪ੍ਰੀਤ ਕਰੀ ਜਾਂਦੀ ਜੀ ਰੰਗੋਲੀ ਤਿਆਰ ਤੇ ਆਪਾਂ ਬਣਾਈ।
ਕਿਆ ਤਾਮੀ?
ਹਾਂ,
ਚਲੋ ਜੀ, ਫੇਰ ਮਿਲਦੇ ਹਾਂ।
ਮੈਂ ਦੀਵੇ ਲਾ ਦਾਂਗੇ।
ਲਓ ਜੀ, ਅੱਜ ਆਪਾਂ ਬਣਾ ਕੇ ਦਿੰਦੇ ਹਾਂ ਜਸ਼ਨ ਦੀ ਫੇਵਰੇਟ ਸਬਜ਼ੀ ਦੀਵਾਲੀ ਦਾ ਕਰਕੇ, ਤੇ ਆਪਾਂ ਬਣਾਉਣੀ ਹੈ ਜੀ ਮਟਰ ਪਨੀਰ। ਪਨੀਰ ਤੇ ਕੱਢੇ ਕਢਾਏ ਆਪਾਂ ਲਿਆਂਦੇ ਸੀਗੇ ਮਟਰ, ਮਟਰ ਤੇ ਪਨੀਰ, ਤੇ ਦੋਨਾਂ ਨੂੰ ਬਹੁਤ ਪਸੰਦ ਹੈ, ਪ੍ਰੀਤ ਨੂੰ ਵੀ ਬਹੁਤ ਪਸੰਦ ਹੈ, ਜਸ਼ਨ ਨੂੰ ਵੀ ਪਸੰਦ ਹੈ। ਤੇ ਬਸ ਹੁਣ ਆਪਾਂ ਫਟਾਫਟ ਬਣਾ ਦਿੰਦੇ ਹਾਂ, ਤੇ ਹਜੇ ਅਸੀਂ ਖੇਤ ਨਾ
ਕਈ ਨਾ ਐ ਜੀ ਸਬਜ਼ੀਆਂ ਜਿਹੜੀਆਂ ਸਾਨੂੰ ਤਿੰਨਾਂ ਨੂੰ ਪਸੰਦ ਹੈ, ਜਿਵੇਂ ਮਟਰ ਪਨੀਰ ਹੋ ਗਏ, ਆਲੂ ਹੋ ਗਏ।
ਹਾਂ ਹਾਂ ਤੇ ਹਜੇ ਅਸੀਂ ਖੇਤ ਲਾ ਕੇ ਆਉਣੇ ਦੀਵੇ, ਮੈਂ ਤੇ ਪ੍ਰੀਤ ਨੇ। ਸਕੂਟਰੀ ਅਸੀਂ ਚਾਰਜ ਲਾ ਰੱਖੀ। ਪ੍ਰੀਤ ਨਾਲ ਆ ਤੂੰ ਸੂਟ ਬਦਲ ਲਾ, ਤੇ ਮੈਂ ਫਟਾਫਟ ਸਬਜ਼ੀ ਬਣਾ ਦਾਂ, ਤੇ ਮੈਂ ਨਾਲ ਦੀ ਨਾਲ ਇਸ ਤੋਂ ਬਾਅਦ ਦੁੱਧ ਵੀ ਗਰਮ ਧਰ ਦੂੰਗੀ, ਤੇ ਫਿਰ ਅਸੀਂ ਗੁਰਦੁਆਰੇ ਵੀ ਜਾਵਾਂਗੇ। ਅੱਜ ਨਾ ਥੋੜਾ ਜਿਹਾ ਬਲੌਗ ਲੇਟ ਆਊਗਾ ਹਨਾ, ਤੇ ਥੋੜਾ ਜਿਹਾ ਲੇਟ ਦੇਖ ਲਿਓ ਹਨਾ ਬਲੌਗ, ਕਿਉਂਕਿ ਕੋਸ਼ਿਸ਼ ਕਰ ਰਹੇ ਆ ਨਾ ਵੀ ਫਟਾਫਟ। ਹੁਣ ਹਜੇ ਨਾ ਅਸੀਂ ਘੰਟੇ ਡੇਢ ਘੰਟੇ ਤੋਂ ਬਾਜ਼ਾਰ ਚੋਂ ਆਏ ਆ, ਤੇ ਉੱਥੇ ਫਿਰ ਪਟਾਕੇ ਲਏ ਸੀ ਇਹਨਾਂ ਨੇ, ਮਠਿਆਈ ਨਹੀਂ ਲਿਆਂਦੀ ਸੀਗੀ, ਫਿਰ ਮਠਿਆਈ ਦਵਾ ਕੇ ਲਈ ਜਵਾਕੜੀਆਂ ਨੂੰ। ਮੈਂ ਕਿਹਾ ਬਰੇ ਬਰੇ ਦਿਨਾਂ ਦੇ ਦੇਣਾ ਹਨਾ, ਜੇ ਗੱਗੀ ਹੁੰਦਾ ਤਾਂ ਪਤਾ ਨਹੀਂ ਕਿੰਨਾ ਕੁ, ਭਾਵੇਂ ਥੋੜੀ ਲਿਆਉਂਦਾ ਭਾਵੇਂ ਬਾਹਲੀ ਲਿਆਉਂਦਾ ਹਨਾ, ਉਦੋਂ ਗੱਲ ਹੋਰ ਸੀਗੀ। ਹੁਣ ਜਦੋਂ ਫਿਰ ਆਪਦੇ ਤੇ ਫਿਕਰ ਸਾਰੀ ਜ਼ਿੰਮੇਵਾਰੀ ਆਈ ਪਈ ਹੈ। ਗੱਗੀ ਦਾ ਫੋਨ ਆਇਆ ਸੀ, ਕਹਿੰਦਾ ਕੁੜੀਆਂ ਨੂੰ ਨਾ ਮਠਿਆਈ ਵਗੈਰਾ ਵਧੀਆ ਦਵਾ ਲਈ। ਫਿਰ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਨਹਾ ਲਾ ਪੁੱਤ, ਤੇ ਨਹਾ ਕੇ ਮੈਂ ਕਿਹਾ ਆਪਾਂ ਚੱਲਦੇ ਆਂਗੇ, ਲੈ ਆਓ ਜਿਹੜੀ ਜਿਹੜੀ ਪਸੰਦ ਹੈ। ਇਹਨਾਂ ਨੇ ਤਿੰਨ ਡੱਬੇ ਲਿਆਂਦੇ ਆ, ਇੱਕ ਗੁਲਾਬ ਜਾਮਣ ਦਾ, ਤੇ ਇੱਕ ਇਹਨਾਂ ਨੇ ਲਿਆਂਦਾ ਕਲਾਕੰਦ ਦਾ, ਤੇ ਇੱਕ ਇਹਨਾਂ ਨੇ
ਇੱਕ ਤੇ ਇੱਕ ਹਜ਼ਾਰ ਦੇ ਆ ਗਏ, ਮੈਂ ਤਾਂ ਹੈਰਾਨ ਹੋ ਗਈ।
ਤੇ ਇੱਕ ਇਹਨਾਂ ਨੇ ਦੇਸੀ ਵਧੀਆ ਜਿਹੜੀ ਬਰਫੀ ਹੁੰਦੀ ਦੁੱਧ ਵਾਲੀ ਉਹ ਲਿਆਂਦੀ ਇਹਨਾਂ ਨੇ। ਤਿੰਨ ਆਈਟਮਾਂ ਲਿਆਂਦੀਆਂ ਆਪਾਂ, ਤਿੰਨ ਡੱਬੇ ਲਿਆਂਦੇ ਆ।
ਉਹ ਸਾਨੂੰ ਤਿੰਨਾਂ ਨੂੰ ਫੇਵਰੇਟ ਹੈ।
ਹਾਂ ਚਲੋ, ਮੈਂ ਕਿਹਾ ਵੀ ਜਿਹੜੀ ਬੱਚਿਆਂ ਨੇ ਖਾਣੀ ਆਪਾਂ ਉਹੀ ਦਵਾ ਲਿਆ ਹਨਾ, ਤੇ ਮੈਂ ਕਿਹਾ
ਮੰਮੀ ਕਹਿੰਦੀ ਹੁੰਦੀ ਆ ਨਾ, ਮੇਰਾ ਜਦੋਂ ਵੀ ਮੈਂ ਕੰਮ ਕਰਦੀ ਨਾ, ਮੇਰਾ ਮਿੱਠਾ ਖਾਣ ਦਾ ਜੀ ਕਰਦਾ ਹੈ, ਲਿਆ ਤਾਂ ਮੰਮੀ ਮਿੱਠਾ ਨਾ ਖਾ ਲਿਆ ਕਰੀ।
ਹੋਰ ਰਲ ਮਿਲ ਕੇ ਸਾਰੇ ਖਾ ਲਾਂਗੇ। ਤੇ ਅੱਜ ਮੈਂ ਬਲੈਕ ਸੂਟ ਪਾ ਲਿਆ ਹਨਾ, ਪਿਆ ਸੀਗਾ, ਕਹਿੰਦੇ ਹੁੰਦੇ ਸਮਾ ਕੇ ਨਾ ਸੂਟ ਰੱਖੇ ਨਾ ਵੀ ਮਾੜਾ ਹੁੰਦਾ ਹੈਗਾ ਹਨਾ ਸੂਟ ਨੂੰ ਨਾਲ ਦੀ ਨਾਲ, ਮਤਲਬ ਇੱਕ ਵਾਰੀ ਪਾ ਕੇ ਫਿਰ ਭਾਵੇਂ ਦੁਬਾਰਾ ਤੋਂ ਤਹਿ ਲਾ ਕੇ ਧੋ ਮਾਰ ਕੇ ਪ੍ਰੈਸ ਮਾਰ ਕੇ ਰੱਖ ਦੇ। ਇਹ ਚੀਜ਼ ਦਾ ਥੋੜਾ ਜਿਹਾ ਮੈਨੂੰ ਵਹਿਮ ਸੀਗਾ ਵੀ ਮੈਂ ਸੂਟ ਸਮਾ ਕੇ ਰੱਖ ਰੱਖਿਆ, ਇਸ ਕਰਕੇ ਮੈਂ ਸੋਚ ਰੱਖਿਆ ਸੀ, ਮੈਂ ਕਿਹਾ ਦੀਵਾਲੀ ਵਾਲੇ ਦਿਨ ਹੀ ਪਾਉਂਗੀ ਮੈਂ।
ਤੇ ਪ੍ਰੀਤ ਦੀ ਦ- ਉਹ ਰੰਗੋਲੀ ਕੰਪਲੀਟ ਹੋ ਗਈ, ਦਿਖਾਵਾਂ?
ਤੇ ਲਓ ਜੀ, ਰਹਿੰਦੀ ਹੈ ਹਜੇ, ਕਰ ਲੈਂਦੇ ਤਿਆਰ।
ਰਹਿੰਦੀ ਆ, ਰਹਿੰਦੀ ਆ ਥੋੜੀ।
ਤੇ ਆਪਾਂ ਉਹਨੇ ਫਟਾਫਟ ਇਹਦੇ ਕੁੱਕਰ ਦੇ ਲਾ ਦਈਏ ਢੱਕਣ, ਤੇ ਆਪਣੀ ਸਬਜ਼ੀ ਅੱਜ ਮੈਂ ਕਿਹਾ ਜਵਾਕੜੀਆਂ ਨੂੰ ਮਟਰ ਪਨੀਰ।
ਮੰਮੀ, ਜਦੋਂ ਵੀ ਆਪਾਂ ਨੂੰ ਆਪਾਂ ਲੇਟ ਹੋ ਜਾਈਏ ਨਾ, ਉਦੋਂ ਆਹ ਅ, ਜਦੋਂ ਮਟਰ ਬਣਾਉਣੀ ਹੋਵੇ ਆਪਾਂ ਨੂੰ ਕੋਈ ਮਟ ਕੋਈ ਕੋਈ ਸਬਜ਼ੀ ਨਾਲ ਮਟਰ ਲਾਉਣੇ ਪਾਉਣੇ ਹੋਣੇ ਤਾਂ ਪਾਉਣੇ ਹੋਣੇ ਤਾਂ ਆਪਾਂ ਆਹ ਜੇ ਕੱਢੇ ਹੋਏ ਮਟਰ ਲਿਆਵਾਂਗੇ।
ਹੂੰ ਪਾਣੇ ਨਾ ਨਾ ਜਾਣੇ ਜਾਣੇ। ਹਾਂ, ਇਹ ਮਿਲ ਤਾਂ ਜਾਂਦੇ, ਪਰ ਜਿਹੜੇ ਮਤਲਬ ਆਪਾਂ ਉਹ ਚੋਂ ਕੱਢ ਕੇ ਬਣਾਉਣੇ ਆ ਨਾ ਹਰੇ ਮਟਰ, ਤੇ ਉਹ ਸਵਾਦ ਬਣਦੇ ਜ਼ਿਆਦੇ। ਬਾਕੀ ਆਪਾਂ ਦੇਖਾਂਗੇ ਕਿਹੋ ਜਿਹੀ ਬਣਦੀ ਹੈ ਸਬਜ਼ੀ, ਬਣੇ ਬਾਅਦ ਪਤਾ ਲੱਗੂ। ਤੇ ਵੈਸੇ ਮੈਂ ਸੁਣਿਆ ਵੀ ਕਹਿੰਦੇ ਇਹ ਘੱਟ ਸਵਾਦ ਬਣਦੇ ਆ ਤੇ ਉਹ ਵੱਧ ਬਣਦੇ, ਜਿਹੜੇ ਆਪਾਂ ਖੁਦ ਕੱਢਦੇ ਆ ਨਾ ਉਹ ਜ਼ਿਆਦਾ ਸਵਾਦ ਬਣਦੇ। ਚਲੋ ਆਪਾਂ ਦੇਖ ਲਾਂਗੇ ਅੱਜ ਹਨਾ ਕਿਹੋ ਜਿਹੇ ਬਣਨਗੇ। ਤੇ ਲਓ ਜੀ, ਆਪਣੇ ਤਾਂ ਦੋ ਤਿੰਨ ਸੀਟੀਆਂ 'ਚ ਬਣ ਜਾਣੀ ਸਬਜ਼ੀ। ਤੇ ਫਿਰ ਅਸੀਂ ਗੁਰਦੁਆਰੇ ਜਾਣਾ, ਗੁਰਦੁਆਰੇ ਅਸੀਂ ਜ਼ਰੂਰ ਜਾਵਾਂਗੇ। ਬਲੌਗ ਭਾਵੇਂ ਲੇਟ ਅਪਲੋਡ ਕਰਨਾ ਪਏ ਸਾਨੂੰ, ਕਿਉਂਕਿ ਗੁਰਦੁਆਰੇ ਜਾਣਾ ਹੀ ਜਾਣਾ, ਅੱਜ ਦੀਵੇ ਲਾ ਕੇ ਆਉਣੇ ਹੀ ਆਉਣੇ ਅਸੀਂ।
ਤੇ ਮੰਮੀ ਕਾਲੇ ਸੂਟ 'ਚ ਕਾਲੇ ਚੁੰਨੀ ਲੈ ਕੇ ਬਹੁਤ ਸੋਹਣੀ ਲੱਗੀ ਜਾਂਦੀ ਹੈ।
ਹੋ
ਕੁਛ ਨਹੀਂ।
ਲਓ ਜੀ, ਫੇਰ ਮਿਲਦੇ ਹਾਂ ਆਪਾਂ। ਲਓ ਜੀ, ਪ੍ਰੀਤ ਨੇ ਬਣਾ ਲਈ ਆਪਣੀ ਨੇ ਰੰਗੋਲੀ।
ਇੱਕ ਦੀ ਨਾ ਖਰਾਬ ਸੀ ਤਾਂ ਤੇ ਦੀਏ ਤੇ ਵਿੱਚ ਡੁੱਲ ਗਿਆ ਉਹ।
ਥੋੜਾ ਪਾ ਲਿਆ ਕਰੋ ਪਾਣੀ ਬਾਅਦ ਚ ਹੋਰ। ਲਓ ਜੀ,
ਇੱਕ ਪਾਸੇ ਨਹੀਂ ਹੈ ਤੇ ਨਹੀਂ ਹੋਇਆ ਤਾਂ
ਮੂੰਹ ਤੇ ਰੱਖ।
ਇੱਧਰਲੀ ਸਾਈਡ ਪਿਆ ਤੇਰੇ ਕੋਲ। ਲਓ ਜੀ, ਰੰਗੋਲੀ ਪ੍ਰੀਤ ਨੇ ਬਣਾਈ, ਥੋੜਾ ਜਿਹਾ ਪਾਣੀ ਡੁੱਲ ਗਿਆ ਇਹ ਤੋਂ, ਬਹੁਤ ਸੋਹਣੀ ਬਣੀ ਸੀ।
ਉਹ ਇੱਕ ਹੋਰ ਆ ਵਿੱਚ ਤੇ ਉਹ ਹੀ ਰਹਿ ਗਏ। ਆ ਤਾਂ ਹੋਇਆ ਚਾਰ ਪੰਜ ਹੀ ਹੋਇਆ ਵੀ ਆ ਤਾਂ।
ਲਓ ਜੀ, ਪ੍ਰੀਤ ਨੇ ਪਾ ਲਿਆ ਸ਼ਰਾਰਾ ਸੂਟ।
ਵਨ ਮੋਰ।
ਰਹਿ ਜਾ।
ਪ੍ਰੀਤ ਸ਼ਰਾਰਾ ਸੂਟ
ਦੋ ਮਿੰਟ ਮੰਮੀ, ਇੱਕ ਮਿੰਟ।
ਤੇ ਪੂਰਾ ਰੈਡੀ ਸ਼ੈਡੀ ਹੋਈ ਹੈ।
ਰੈਡੀ ਸਟੈਡੀ। ਮੇਰੇ ਪੁੱਤ ਕੋਲੇ ਬਸ ਆਹੀ ਇੱਕ ਸੂਟ ਸੀਗਾ ਇਹਦੇ ਕੋਲੇ।
ਰੈਡੀ ਸਟੱਡੀ ਰੈਡੀ।
ਚੱਲ ਕੋਈ ਨਹੀਂ ਚੰਗਾ, ਅਗਲੀ ਦੀਵਾਲੀ ਵੇਲੇ ਤੈਨੂੰ ਬਣਾ ਦਾਂਗੇ ਦੋ ਸੂਟ।
ਓ ਮਾਈ ਗॉड, ਪਾਣੀ ਡੁੱਲ ਗਿਆ ਹੈ। ਚਲੋ ਜੈਸੀ ਬਣੀ ਹੈ ਅੱਛੀ ਬਣੀ ਹੈ।
ਲਓ ਲਓ ਜੀ, ਪ੍ਰੀਤ ਨੇ ਆ ਲਿਆਂਦਾ ਸ਼ਰਾਰਾ ਸੂਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਚਲੀਏ।
ਚਲੋ ਚੱਲੀਏ। ਚੱਲ ਠੀਕ ਹੈ ਜਸ਼ਨ, ਕੀ ਹੋ ਗਿਆ? ਕੀ ਹੋ ਗਿਆ ਪੁੱਤ? ਦੱਸ ਦੇ ਕੀ ਹੋ ਗਿਆ? ਇੱਕ ਸੂਟ ਲਿਆਂਦਾ ਤਾਂ ਕਰਕੇ ਐਂ ਕਰਦਾ?
ਦੱਸੋ।
ਕੋਈ ਨੀ, ਮੈਂ ਲਿਆ ਦੂੰਗੀ ਤੈਨੂੰ।
ਮੇਰਾ ਮੋਬਾਈਲ।
ਲਓ ਜੀ, ਮੰਮੀ ਲੱਗੀ ਪਈ ਆ ਰੋਟੀ। ਮੰਮੀ ਸਾਡੀਆਂ ਵੀ ਚਾਰ ਪੰਜ ਪੈਕ ਕਰੀ,
ਲੈ ਕੇ ਕਰ ਦੂੰਗੀ ਕੀ ਗੱਲ ਹੈ।
ਚੌੜ ਕਰਦੀ।
ਇੱਥੇ ਲਾਈਆਂ ਨੇ ਹਜ਼ਾਰ ਹੋਰ ਲਾ ਲਾਂਗੇ।
ਹੂੰ, ਬਸ ਜਾਂਦੇ ਅਸੀਂ ਵੀ ਗੁਰਦੁਆਰੇ ਜਾ ਕੇ ਆਉਣਾ।
ਮੈਂ ਹੁਣੀ ਆਈ ਆ ਬਸ, ਹੁਣ ਪਾਣੀ ਪਾਣੀ ਪਿਆ ਕੇ।
ਅੱਛਾ, ਅਸੀਂ ਵੀ ਜਾਂਦੇ ਗੁਰਦੁਆਰੇ। ਕਾਹਦੀ ਬਣਾਈ ਸਬਜ਼ੀ?
ਤੜਕੇ ਵਾਲੀ ਆ।
ਅਸੀਂ ਬਣਾਇਆ ਅੱਜ ਮਟਰ ਪਨੀਰ।
ਸਾਡੇ ਕੱਲ ਮਟਰ ਪਨੀਰ ਸੀ।
ਹਾਂ, ਤਾਈਓ ਫਿਰ ਮੈਂ ਆਖਿਆ, ਮੈਂ ਕਿਹਾ ਜਸ਼ਨ ਮੰਗਦੇ,
ਤੜਕੇ ਬਣਾ ਲਈ ਫਿਰ, ਹੁਣ ਧਰਨ ਦੀ ਲੋੜ ਨਹੀਂ ਕੋਈ।
ਜਸ਼ਨ ਮੰਗਦੀ ਸੀਗੀ, ਮੈਂ ਕਿਹਾ ਚੱਲ ਬਣਾ ਦਿੰਦੀ। ਅਸੀਂ ਜਾਂਦੇ ਗੁਰੂ ਘਰ ਦੀਵੇ ਲਾਉਣ, ਮੈਂ ਜਸ਼ਨ ਪ੍ਰੀਤ, ਤੇ ਦਿਖਾਉਣੇ ਆ ਜੀ ਬਾਜ਼ਾਰ ਆਪਾਂ ਤੁਹਾਨੂੰ। ਲਓ ਜੀ ਬਾਜ਼ਾਰ
ਮੈਨੂੰ ਲੱਗੇ ਚਾਚਾ ਤੇ ਜਸ਼ਨ ਹੈ।
ਬਾਜ਼ਾਰ ਦੇਖੋ ਜੀ ਕਿੱਡੇ ਸੋਹਣੇ। ਲਓ ਜੀ, ਦੇਖੋ ਗੁਰਦੁਆਰਾ ਸਾਹਿਬ ਕਿੱਡਾ ਸੋਹਣਾ।
ਐ ਤਾਂ ਕੋਈ ਦੀਵਾਲੀ ਹੈ ਨਹੀਂ ਜੀ ਚ ਕਿੰਨਾ ਸੋਹਣਾ ਲੱਗੀ ਜਾਂਦਾ। ਅੱਜ ਕੋਈ ਦੀਵਾਲੀ ਹੈ ਨਹੀਂ ਜੀ ਚ ਗੁਰਦੁਆਰਾ ਡੈਕੋਰੇਟ।
ਕੀ ਬਈ, ਪਹਿਲਾਂ ਮੱਥਾ ਟੇਕ ਲਓ।
ਪਹਿਲਾਂ ਮੱਥਾ ਟੇਕ ਕੇ ਆਈਏ।
ਆਹ ਲੈ ਕੇ ਜਾਣੀ ਮੰਮੀ।
ਲਓ ਜੀ, ਆਪਾਂ ਆ ਗਏ ਕਲੀ ਵਾਲੇ ਪੀਰ ਚ।
ਤੇ ਨਾ ਕੋਈ ਵੀ ਫੈਸਟੀਵਲ ਹੋਵੇ, ਦੀਵਾਲੀ ਕਦੋਂ ਵੀ ਹੋਵੇ, ਤਾਂ ਹਮੇਸ਼ਾ ਆਪਣੇ ਗੁਰਦੁਆਰੇ ਅ, ਗੁਰਦੁਆਰਾ ਡੈਕੋਰੇਟ ਹੁੰਦਾ ਹੈ ਤੇ ਜਾਂ ਫਿਰ ਸਾਰੇ ਦੀਵੇ ਲਾ ਕੇ ਆਉਂਦੇ ਆ। ਬਸ ਭਾਸ਼ਣ ਖਤਮ ਹੈ, ਪੈਸਾ ਖਤਮ।
ਲਓ ਜੀ, ਪ੍ਰੀਤ ਲਾਉਂਦੀ ਹੈ ਦੀਵੇ।
बेचारे से सीख नहीं गया, मैंने भी लगा दिया। मैं टोबे को लाऊं।
ਹੁਣ ਤਾਂ ਇੱਕ ਇੱਕ ਦੀਵਾ ਲਾਉਂਦਾ, ਇੱਕ ਫੋਟੋ ਖਿੱਚਦਾ।
ਸਹੀ ਗੱਲ ਹੈ, ਹਾਂਜੀ ਸਹੀ ਹੈ। ਲਓ ਜੀ, ਆਪਾਂ ਲਾਉਣੇ ਬਾਅਦ ਚ ਪੇਂਟ ਅੱਗੇ ਦੀਵੇ।
दिए D I Y D I Y A D A D A sorry. ਤੇ ਹੁਣ ਆਪਣੀ ਮੰਮੀ ਲਾਉਣ ਲੱਗੀ ਆ ਇੱਧਰ ਦੀਏ।
ਇਹਦੇ ਚ ਬੱਤੀ ਤਾਂ ਪਈ ਹੈ ਜਸ਼ਨ, ਤੇਲ ਪਾ ਦੇ।
ਹੈਪੀ ਦੀਵਾਲੀ, फूलों के निवाले सबके लिए ਹੈਪੀ ਦੀਵਾਲੀ।
ਸਾਰਿਆਂ ਨੂੰ ਹੈਪੀ ਦੀਵਾਲੀ ਜੀ।
ਆ ਲੱਗਦਾ ਚੁੰਨੀ ਹੈ ਨਹੀਂ, ਆਹੀ ਮੰਮੀ ਦੇ ਬਾਲ ਹੈ ਲਾਈਕ।
ਲਓ ਜੀ, ਦੀਵੇ ਆਪਾਂ ਲਾ।
ਚਲੋ ਜੀ, ਫੇਰ ਮਿਲਦੇ ਹਾਂ। ਲਓ ਜੀ, ਹੁਣ ਪ੍ਰੀਤ ਲਾਈ ਜਾਂਦੀ ਆਪਣੇ ਦੀਵੇ ਤੇ ਜਿੰਨੇ ਵੀ ਸਾਰੇ ਦੀਵੇ ਸੀਗੇ ਉਹ ਚੱਕ ਲਏ ਪ੍ਰੀਤ ਨੇ।
ਆ ਉਲਟਾ ਕਿਹਨੇ ਲਾਇਆ ਸੀ?
ਦੇਖੋ,
ਆ ਉਲਟਾ ਲਾ ਰੱਖਿਆ।
ਤੇ ਉਹ ਬਣਾਈ ਰੰਗੋਲੀ, ਕਿਹੜੀ ਸੋਹਣੀ ਲੱਗੀ ਜਾਂਦੀ ਹੈ, ਸੋਹਣੀ ਤੁਸੀਂ ਹੋ ਗਈ ਕਮਰੇ ਵਿੱਚ ਉਹ ਉੱਤੋਂ ਦੀ ਉਹਦੇ ਕਰਕੇ ਤੇ ਉਹ ਚੱਲੀ ਜਾਂਦੇ ਪਟਾਕੇ।
ਉਂਗਲ ਨਾਲ ਸਹੀ ਕਰ। ਆਹ ਮੰਮੀ।
ਹੁਣ ਪ੍ਰੀਤ ਦੇ ਰਹਿ ਗਏ ਰਾਹ 'ਚ ਦੋ ਦੀਏ, ਜਿਹੜੇ ਹੁਣ ਰਸੋਈ ਤੇ ਲੱਗਣਗੇ। ਹਾਂ, ਦੇਖੋ, ਸਾਰੇ ਕਿਤੇ ਲਾਤੇ। ਮੈਂ ਮੋਬਾਈਲ ਦੇ ਕੈਮਰੇ 'ਚ ਥੋੜੇ ਕਲੀਅਰ ਕਲੀਅਰ ਨਹੀਂ ਦਿਖੀ ਜਾਂਦਾ, ਬਟ ਠੀਕ ਹੈ। ਤੇ ਅਸੀਂ ਆਪਣਾ ਨਵਾਂ, ਚਲੋ ਜੀ, ਥੱਲੇ ਚੱਲਦੇ ਹਾਂ ਅਸੀਂ।
ਚੱਲ ਗਿਆ, ਚੱਲ ਗਿਆ ਰੌਣ। ਵਾਹ,
ਹੈਪੀ ਦੀਵਾਲੀ ਸਾਰਿਆਂ ਨੂੰ।
ਲਓ ਜੀ, ਭੈਣ ਹੋਰੇ ਇੱਥੇ ਆਏ ਸੀਗੇ ਢਾਣੀ ਤੇ ਡੈਡੀ ਨੂੰ ਆਪਾਂ ਪਿੰਡ ਭੇਜਤਾ ਕਿ ਡੈਡੀ ਉਹਨਾਂ ਚਿਰ ਜਿੰਨਾ ਚਿਰ ਭੈਣ ਹੋਰੇ ਜਾਂਦੇ ਨਹੀਂ ਉੱਥੇ ਹੀ ਹੈ, ਨਹੀਂ ਤਾਂ ਭੈਣ ਹੋਰੇ ਇੱਥੇ ਹੀ ਪੈ ਜਾਣਗੇ।
ਤੇ
ਹੋਰ ਚਲਾਉਣਾ?
ਆ ਚਲਾਉਣੇ
ਮੈਂ ਚਲਾਣੀ ਹੈ ਇੱਕ, ਦੋਨੋਂ ਚਲਾਈਏ ਯਾਰ।
ਇੱਕ ਹੋਰ ਲੈ ਲਓ, ਇੱਕ ਹੋਰ ਲੈ ਲਓ।
ਕੋਈ ਨਹੀਂ ਚਲਾਉਂਦੇ ਜੇ
ਵਾਹ।
ਲਓ ਜੀ, ਜਵਾਕਾਂ ਨੂੰ ਕਿੰਨਾ ਚਾਅ ਹੁੰਦਾ ਨਾ ਰਮਣ,
ਬਾਲਾ ਆਪ ਨੂੰ ਵੀ ਸੀਗਾ ਜੇ ਛੋਟੇ ਹੁੰਦੇ ਚਾਰ।
ਛੋਟੇ ਹੁੰਦੇ ਬਥੇਰਾ ਚਾਅ ਸੀ। ਲੈ ਬਸ, ਇਹ ਤਾਂ ਵੀਡੀਓ ਦੇ ਆਖਣ ਨੂੰ ਇੰਸਟਾ ਤੇ ਦਿਖਾਉਂਦੇ ਦਿਨ ਚੜ ਜੂਗਾ, ਔਖੀ ਲੱਗੂਗੀ ਅੱਗ।
ਸਹੀ ਗੱਲ ਹੈ ਬਾਲਾ। ਲਓ ਜੀ, ਲੈ ਜਸ਼ਨ।
ਨਹੀਂ, ਆਪ ਕਰ ਲਈ।
ਹੈਪੀ ਦੀਵਾਲੀ ਸਾਰੇ ਭੈਣ ਭਰਾਵਾਂ ਨੂੰ, YouTube family ਨੂੰ। ਤੇ ਲਓ ਜੀ, ਅੱਜ ਆਪਾਂ ਦੀਵਾਲੀ ਇੱਥੇ ਹੈ ਨਾ ਲਖਵੀਰ ਕੋਲੇ ਸੈਲੀਬ੍ਰੇਟ ਕਰਦੇ ਆਂ ਤੇ ਬਾਕੀ ਵਲੌਗ ਹੁਣ ਆਪਾਂ ਹੁਣੀ ਅਪਲੋਡ ਕਰ
ਇਹ ਤਾਂ ਰੀਲ ਹੁੰਦੀ ਨਹੀਂ।
ਪਹਿਲਾਂ ਉਹ ਤੇ ਆਵਾਂਗੇ ਆਪਾਂ ਬੀੜੀ ਬੰਦ।
ਦਿੰਦੇ ਹਾਂ, ਸਾਨੂੰ ਕਾਫੀ ਟਾਈਮ ਹੋ ਜਾਣਾ, ਸਾਨੂੰ ਤਾਂ ਦਸ ਸਾਢੇ ਦਸ ਹੋ ਜਾਣਗੇ।
ਹਾਂ,
ਤੇ ਚਲੋ ਜੀ, ਅੱਜ ਵਾਲੀ ਹਨਾ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਪਲੀਜ਼, ਐਡ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਐਡ ਦੇਖਣ ਨਾਲ ਕਿਸੇ ਭੈਣ ਭਰਾ ਦਾ ਹਨਾ ਗਰੀਬ ਦਾ ਫਾਇਦਾ ਹੋ ਜਾਂਦਾ।
ਦੱਸੋ।
ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।
ਸੂਟ ਸੂਟ ਬਹੁਤ ਸੋਹਣਾ ਲੱਗਦਾ ਰਮਨ,
ਵੀਡੀਓ ਦੇਖ ਲੈ ਜੀ।
ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਾਏ ਬਾਏ।
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ, Thank you.
ਸੂਟ ਬਹੁਤ ਸੋਹਣਾ ਲੱਗਦਾ ਤੇਰੇ।